ਅੱਜ ਸਾਨੂੰ ਇੱਕ ਅ, ਗੱਡੀ ਇੱਥੇ ਰੋਕੀ ਸੀਗੀ, ਉਹਦੇ ਵਿੱਚ ਪਨੀਰ ਤੇ ਦਹੀਂ ਦੇ ਅ, ਪਾਇਆ ਗਿਆ ਹੈ, ਜੋ ਕਿ ਬਾਹਰਲੇ ਬਾਹਰਲੇ ਜ਼ਿਲ੍ਹਿਆਂ ਤੋਂ ਆ ਰਹੀ ਸੀ ਗੱਡੀ।
ਜਿੰਦਰ, ਥੋੜਾ ਸਾਈਡ ਤੇ।
ਪੁੱਛਗਿੱਛ ਤੇ ਪਤਾ ਲੱਗਿਆ, ਜਿਹਦੇ ਵਿੱਚ ਸੱਤਰ ਕਿਲੋ ਦੇ ਆਸ-ਪਾਸ ਪਨੀਰ ਹੈਗਾ ਤੇ ਤੀਹ ਕਿਲੋ ਦੇ ਆਸ-ਪਾਸ ਆਪਣੇ ਦਹੀਂ ਦਹੀਂ ਦੇ ਹੈ, ਤੇ ਉਹਦਾ ਅਸੀਂ ਸੈਂਪਲ ਭਰ ਲਿਆ ਹੈ। ਸੈਂਪਲ ਭਰ ਕੇ ਫੂਡ ਸੇਫਟੀ ਲੈਬ ਜੋ ਖਰੜ ਹੈ, ਉੱਥੇ ਭੇਜ ਦਿੱਤਾ ਜਾਊਗਾ। ਜੋ ਰਿਪੋਰਟ ਆਊਗੀ, ਉਸ ਤੇ ਬਣਦੀ ਕਾਰਵਾਈ ਫੂਡ ਸੇਫਟੀ ਐਕਟ ਦੋ ਹਜ਼ਾਰ ਛੇ ਦੇ ਤਹਿਤ ਬਣਦੀ ਕਾਰਵਾਈ ਕਰ ਦਿੱਤੀ ਜਾਊਗੀ।
ਤੇ ਸਰ, ਕੌਣ ਸੀ ਵਿਅਕਤੀ, ਕਿੱਥੋਂ ਦਾ ਬੰਦਾ ਜਿਹੜਾ ਅ, ਫੜਿਆ ਗਿਆ ਜਿਹਦੇ ਕੋਲੋਂ?
ਇਹ ਇੱਥੇ ਲੋਕਲ ਹੀ ਹੈ, ਆਪਣੇ ਅ, ਕੋਟਕਪੂਰੇ ਦੇ।
ਕੀ ਨਾਮ ਵਗੈਰਾ ਕੀ ਹੈ ਸਰ ਇਹਨਾਂ ਦਾ?
ਨਾਮ ਅਸੀਂ ਅਜੇ ਤੁਹਾਨੂੰ ਦੱਸ ਦਿਆਂਗੇ।
ਸਰ, ਸੈਂਪਲ ਭਰਿਆ, ਮਾਲ ਵੀ ਰਿਕਵਰ ਕੀਤਾ ਜਾਂ ਇਕੱਲਾ ਸੈਂਪਲ ਹੀ ਭਰਿਆ?
ਹਾਂਜੀ, ਮਾਲ ਅਸੀਂ ਸੀਜ਼ ਕਰ ਦਿੱਤਾ ਹੈ।
ਕਿੰਨਾ ਕੁ ਰਿਕਵਰ ਕੀਤਾ ਸਰ?
ਹਾਂਜੀ, ਉਹ ਸੱਤਰ ਕਿਲੋ ਪਨੀਰ ਹੈ ਤੇ ਤੀਹ ਕਿਲੋ ਦਹੀਂ ਦਾ।
ਕਿੰਨਾ ਕੁ?
ਸਰ, ਤੁਹਾਡੀ ਪੋਸਟ ਕੀ ਹੈ?
Food safety.
Sir, ਸ਼ਹਿਰ ਦੇ ਵਿੱਚ ਚਰਚਾ ਹੈ ਕਿ ਫੂਡ ਸੇਫਟੀ ਵਾਲੇ ਜਿਹੜੇ ਹੈਗੇ ਆ, ਮਹੀਨਾ ਬੰਨਿਆ ਹੋਇਆ, ਸ਼ਰੇਆਮ ਮਿਲਾਵਟ ਚੱਲਦੀ ਆ। ਕੀ ਕਹਿਣਾ ਤੁਸੀਂ ਉਹਦੇ ਬਾਰੇ?
ਦੇਖੋ ਜੀ, ਲਗਾਤਾਰ ਸੈਂਪਲਿੰਗ ਹੋ ਰਹੀ ਹੈ। ਜੋ ਵੀ ਸੈਂਪਲ ਫੇਲ ਆਏ ਆ ਪਿਛਲੇ, ਉਹਨਾਂ ਨੂੰ ਆਪਾਂ ਕੋਰਟ ਵਿੱਚ ਕੇਸ ਦਾਇਰ ਕਰ ਦਿੱਤਾ ਗਿਆ, ਜਾਂ ਉਹਨਾਂ ਦੀ ਜੁਰਮਾਨਾ ਹੋਇਆ, ਜਾਂ ਕੋਰਟ ਵਿੱਚ ਜਿਹੜੀ ਸੀਜੀਐਮ ਕੋਰਟ ਵਿੱਚ ਉਹਨਾਂ ਤੇ ਕੇਸ ਚੱਲ ਰਹੇ ਹਨ, ਤੇ ਜੋ ਅ, ਮਾਨਯੋਗ ਕੋਰਟ ਵੱਲੋਂ ਸਜ਼ਾ ਸੁਣਾ ਦਿੱਤੀ ਜਾਏ, ਅ, ਉਸ ਦੇ ਆਧਾਰ ਤੇ ਸਜ਼ਾ ਸੁਣਾ ਦਿੱਤੀ ਗਈ ਹੈ। ਜੋ ਸਜ਼ਾ ਹੋ ਰਹੀ ਆ, ਕਾਫੀ ਜੁਰਮਾਨੇ ਕਾਫੀ ਹੋਏ ਆ ਪਿਛਲੇ ਦਿ- ਦਿਨਾਂ ਵਿੱਚ, ਜਿਹਦੇ ਪਨੀਰ ਦੇ ਸੈਂਪਲ ਹੋ ਗਏ, ਦੁੱਧ ਦੇ ਸੈਂਪਲ ਹੋ ਗਏ, ਜਾਂ ਅ, ਜਿਹੜੀਆਂ ਚਟਨੀ ਵਗੈਰਾ ਹੋ ਗਈਆਂ, ਜੋ ਵੀ ਫੂਡ ਆਈਟਮਸ ਆਪਣੇ ਸ਼ਹਿਰ 'ਚ ਵਿਕਦੀਆਂ, ਸਾਰਿਆਂ ਦੇ ਸੈਂਪਲ ਲਗਾਤਾਰ ਲਏ ਜਾ ਰਹੇ ਆ, ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਇੱਧਰ ਫੇਸ
ਜਿਹੜੇ ਹਲਵਾਈ ਹੈ ਸਰ, ਉਹਨਾਂ ਕੋਲ ਇੰਨਾ ਡਾਰਕ ਜਿਹੜਾ ਹੈਗਾ ਕਲਰ ਦਿੰਦੇ ਆ, ਕੀ ਲੱਗਦਾ ਉਹ ਗਲਤ ਨਹੀਂ ਹੈਗਾ? ਦੂਸਰੇ ਨੰਬਰ ਤੇ ਜਿੰਨੇ ਵੀ ਗੋਲਗੱਪਿਆਂ ਵਾਲੇ ਆ, ਉਹ ਆਪਣੇ ਹੱਥ ਘੋਲੀ ਜਾਂਦੇ ਵਿੱਚ, ਉਹ ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਤੇ ਅੱਜ ਤੱਕ ਅ, ਉਹਨਾਂ ਤੇ ਕਿਤੇ ਕੋਈ ਉਹਨਾਂ ਦੀ ਪੁੱਛਗਿੱਛ ਨਹੀਂ ਹੋਏਗੀ?
ਦੇਖੋ, ਅ, ਜਿਹੜਾ ਕਲਰ ਹੈ, ਜੋ ਫੂਡ ਕਲਰ ਹੈ, ਪਰਮਿਟਡ ਫੂਡ ਕਲਰ ਹੈ, ਉਹ ਪਾਸ ਹੁੰਦਾ ਹੈ।
ਜੀ ਜੀ
ਉਹਦਾ ਸੈਂਪਲ ਜੇ ਲਿਆ ਜਾਂਦਾ, ਜੇ ਫੇਲ ਆਉਂਦਾ ਤਾਂ ਉਹਦੇ ਮਾਨਯੋਗ ਸੀਜੀਐਮ ਕੋਰਟ ਵਿੱਚ ਕੇਸ ਦਾਇਰ ਕਰ ਦਿੱਤਾ ਜਾਂਦਾ ਹੈ।
ਜੀ ਜੀ
ਬਾਕੀ ਜੋ ਅ, ਆਪਣੇ ਰੇਹੜੀਆਂ ਵਾਲੇ ਆ, ਉਹਨਾਂ ਨੂੰ ਲਗਾਤਾਰ ਟ੍ਰੇਨਿੰਗ ਵੀ ਦੇ ਰਹੇ ਹਾਂ ਅਸੀਂ, ਪੋਸਟ ਤੱਕ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਜਿਹਦੇ ਆਧਾਰ ਤੇ ਅ, ਉਹਨਾਂ ਨੂੰ ਹਾਈਜੀਨ ਮੇਨਟੇਨ, ਸੈਨੀਟੇਸ਼ਨ ਮੇਨਟੇਨ ਕਰਨ ਦੇ ਤਰੀਕੇ ਦੱਸੇ ਜਾ ਰਹੇ ਹਨ।
ਥੋੜਾ ਫੇਸ ਸਰ ਇੱਧਰ ਨੂੰ ਰੱਖੋ ਨਾ।
ਬਾਕੀ ਜੋ ਲੇਬਰ ਕਲਾਸ ਹੈ, ਉਹਨਾਂ ਨੂੰ ਅਵੇਅਰਨੈਸ ਕਰਨ ਦੀ ਜ਼ਰੂਰਤ ਹੈ। ਅਵੇਅਰਨੈਸ ਲਗਾਤਾਰ ਸਾਡੇ ਅਵੇਅਰਨੈਸ ਕੈਂਪ ਵਗੈਰਾ, ਅਵੇਅਰਨੈਸ ਜਾ ਕੇ ਰੇਹੜੀਆਂ ਤੇ ਅਸੀਂ ਆਪ ਦੱਸਦੇ ਹਾਂ, ਦਸਤਾਨੇ ਪਾਏ ਜਾਣ ਜਾਂ ਮਾਸਕ ਵਗੈਰਾ ਲਗਾਏ ਜਾਣ। ਕੁਛ ਕੁਛ ਬੰਦਿਆਂ ਨੇ ਸੁਧਾਰ ਕਰ ਲਿਆ, ਜੋ ਨਹੀਂ ਸੁਧਾਰ ਕਰਨਾ ਉਹਨਾਂ ਤੇ ਅਨਹਾਈਜੀਨਿਕ ਚਲਾਨ ਵਗੈਰਾ ਵੀ ਕੀਤੇ ਜਾਂਦੇ ਹਨ।
ਜਿਹੜੇ।
ਠੀਕ ਆ ਸਰ।